ਇਹ ਖੰਡੇ ਦਾ ਚਿੰਨ੍ਹ ਸਾਨੂੰ ਗੁਰੂ ਸਾਹਿਬਾਨਾਂ ਦਾ ਦਿੱਤਾ ਹੋਇਆ ਹੈ ਜਾਂ ਅੰਗਰੇਜ਼ਾਂ ਵੱਲੋਂ ਸ਼ੁਰੂ ਕੀਤਾ ਹੋਇਆ ਇੱਕ ਲੋਗੋ ਅਸੀਂ ਆਪਣੇ ਨਿਸ਼ਾਨ ਸਾਹਿਬ ਦੇ ਉੱਪਰ ਲਾਇਆ ਹੋਇਆ ਹੈ। 100-150 ਸਾਲ ਬਾਅਦ ਮਸਾਂ ਅਸੀਂ ਆਪਣੇ ਨਿਸ਼ਾਨ ਸਾਹਿਬ ਦੇ ਅਸਲੀ ਰੰਗ ਚੁਣੇ ਨੇ, ਪਰ ਕੀ ਅਸੀਂ ਹਜੇ ਵੀ ਗਲਤੀ ਕਰ ਰਹੇ ਹਾਂ? ਹੁਣ ਜੇ ਤੁਸੀਂ ਬਦਲਣ ਲੱਗੇ ਹੋ ਨਿਸ਼ਾਨ ਸਾਹਿਬ ਦਾ ਰੰਗ, ਤਾਂ ਇੱਕ ਵਾਰ ਇਹ ਵੀਡੀਓ ਲਾਸਟ ਤੱਕ ਜ਼ਰੂਰ ਦੇਖਿਓ। ਤੁਸੀਂ ਕਿਸੇ ਵੀ ਪਿੰਡ 'ਚ ਬੈਠੇ ਹੋ ਜਾਂ ਕਿਸੇ ਵੀ ਸ਼ਹਿਰ 'ਚ ਬੈਠੇ ਹੋ, ਆਪਣੇ ਪਿੰਡ ਦੇ ਗਰੁੱਪਾਂ 'ਚ ਇਹ ਵੀਡੀਓ ਜ਼ਰੂਰ ਪਾਇਓ। ਇਸ ਦੇ ਨਾਲ ਵੀਡੀਓ 'ਚ ਅਸੀਂ ਗੱਲ ਕਰਾਂਗੇ ਮੀਰੀ ਪੀਰੀ ਦੇ ਨਿਸ਼ਾਨ ਸਾਹਿਬ ਬਾਰੇ, ਕਿ ਮੀਰੀ ਪੀਰੀ ਦੇ ਨਿਸ਼ਾਨ ਸਾਹਿਬ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਸਾਨੂੰ ਦਿੱਤੇ ਸੀ ਜਾਂ ਇਹ ਵੀ ਬਾਅਦ ਚੋਂ ਕਿਸੇ ਹੋਰ ਦੇ ਲਗਾਏ ਹੋਏ ਝੰਡਿਆਂ ਨੂੰ ਅਸੀਂ ਮੀਰੀ ਪੀਰੀ ਦੇ ਨਿਸ਼ਾਨ ਸਾਹਿਬ ਬਣਾ ਦਿੱਤਾ। ਇਸ ਦੇ ਨਾਲ ਨਾਲ ਅਸੀਂ ਗੱਲ ਕਰਾਂਗੇ ਖਾਲਸਾ ਰਾਜ ਦੇ ਝੰਡੇ ਦੀ, ਜਿਸ ਨੂੰ ਅਸੀਂ ਖਾਲਸਾ ਰਾਜ ਦਾ ਝੰਡਾ ਸਮਝਦੇ ਹਾਂ, ਕਿ ਉਹ ਅਸਲ 'ਚ ਖਾਲਸਾ ਰਾਜ ਦਾ ਝੰਡਾ ਸੀ ਜਾਂ ਕੋਈ ਹੋਰ ਸੀ ਖਾਲਸਾ ਰਾਜ ਦਾ ਝੰਡਾ। ਨਿਸ਼ਾਨ ਸਾਹਿਬ ਦੀ ਜੋ ਪਰੰਪਰਾ ਹੈ, ਗੁਰੂ ਹਰਗੋਬਿੰਦ ਸਾਹਿਬ ਜੀ ਵੇਲੇ ਸ਼ੁਰੂ ਹੋਈ ਤੇ ਗੁਰੂ ਗੋਬਿੰਦ ਸਿੰਘ ਜੀ ਵੇਲੇ ਇਹ ਸਿਖਰਾਂ ਤੇ ਸੀ। ਇਹ ਖੰਡਾ ਨਾ ਗੁਰੂ ਕਾਲ ਵੇਲੇ ਸਾਨੂੰ ਕਿਤੇ ਦੇਖਣ ਨੂੰ ਮਿਲਦਾ ਹੈ, ਨਾ ਸਾਨੂੰ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਸਮੇਂ ਦੇਖਣ ਨੂੰ ਮਿਲਦਾ ਹੈ, ਨਾ ਮਿਸਲਾਂ ਦੇ ਸਮੇਂ ਦੇਖਣ ਨੂੰ ਮਿਲਦਾ ਹੈ, ਨਾ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਸਾਨੂੰ ਦੇਖਣ ਨੂੰ ਮਿਲਦਾ ਹੈ। ਅੰਗਰੇਜ਼ਾਂ ਦੇ ਸਮੇਂ ਇਹ ਖੰਡੇ ਦਾ ਨਿਸ਼ਾਨ, ਇਹ ਖੰਡੇ ਦਾ ਚਿੰਨ੍ਹ ਬਣਾਇਆ ਗਿਆ, ਜੋ ਅਸੀਂ ਬੜੇ ਫਖਰ ਨਾਲ ਗੁਰੂ ਸਾਹਿਬਾਨਾਂ ਦੇ ਦਿੱਤੇ ਹੋਏ ਨਿਸ਼ਾਨ ਸਾਹਿਬ ਦੇ ਉੱਪਰ ਲਗਾ ਦਿੱਤਾ। ਸ਼ੁਰੂਆਤ ਇਹਦੀ ਹੁੰਦੀ ਆ ਖਾਲਸਾ ਰਾਜ ਜਦੋਂ ਬੜੀਆਂ ਚਾਲਾਂ ਚੱਲ ਕੇ ਅੰਗਰੇਜ਼ਾਂ ਨੇ 1849 ਚ ਕਬਜ਼ਾ ਕਰ ਲਿਆ ਖਾਲਸਾ ਰਾਜ ਤੇ, ਉਸ ਤੋਂ 7 ਸਾਲ ਬਾਅਦ ਸਿੱਖਾਂ ਨੂੰ ਆਪਦੀ ਫੌਜ 'ਚ ਭਰਤੀ ਕਰਕੇ ਇੱਕ 45 ਰੈਟਰੀ ਸਿੱਖ ਨਾਮ ਦੀ ਰੈਜੀਮੈਂਟ ਬਣਾਈ। ਸਿੱਖਾਂ ਦਾ ਹੀ ਰਾਜ ਖਤਮ ਕਰਕੇ ਸਿੱਖਾਂ ਨੂੰ ਹੀ ਆਪਣੀ ਫੌਜ 'ਚ ਭਰਤੀ ਕਰ ਲਿਆ। ਹੁਣ ਇਹ ਫੋਟੋ ਤੁਸੀਂ ਦੇਖ ਰਹੇ ਹੋ, ਇਹ ਖਾਲਸਾ ਫੌਜ ਦੀ ਨਹੀਂ ਹੈ, ਇਹ ਅੰਗਰੇਜ਼ਾਂ ਦੀ ਫੌਜ ਹੈ। 45 ਰੈਟਰੀ ਸਿੱਖ ਇਹਦਾ ਨਾਮ ਸੀਗਾ ਤੇ ਇਹ ਫੋਟੋ 1886 ਦੀ ਫੋਟੋ ਆ, ਯਾਨੀ ਕਿ ਖਾਲਸਾ ਰਾਜ ਖਤਮ ਹੋਣ ਤੋਂ 37 ਸਾਲ ਬਾਅਦ ਦੀ ਫੋਟੋ। ਇਹ ਫੌਜੀਆਂ ਦੀਆਂ ਦਸਤਾਰਾਂ ਤੇ ਤੁਸੀਂ ਦੇਖੋ, ਅੰਗਰੇਜ਼ਾਂ ਵੱਲੋਂ ਬਣਾਇਆ ਗਿਆ ਇੱਕ ਚਿੰਨ੍ਹ ਹੈ। ਉਹ ਚਿੰਨ੍ਹ ਹੈ ਕੀ ਆ? ਇੱਕ ਚੱਕਰ ਹੈ ਤੇ ਉੱਪਰ ਇੱਕ ਖੰਡਾ ਲੱਗਿਆ ਹੋਇਆ ਹੈ। ਹੁਣ ਚੱਕਰ ਦੀ ਵੀ ਬਹੁਤ ਮਹਾਨਤਾ ਹੈ ਸਿੱਖ ਇਤਿਹਾਸ 'ਚ ਤੇ ਖੰਡੇ ਦੀ ਵੀ ਬਹੁਤ ਮਹਾਨਤਾ ਹੈ। ਸਿੱਖਾਂ ਨੂੰ ਰਿਪਰੈਜ਼ੈਂਟ ਕਰਦਾ ਇੱਕ ਚਿੰਨ੍ਹ ਅੰਗਰੇਜ਼ਾਂ ਨੇ ਇੱਕ ਟਰਬਨ ਬੈਜ ਦੇ ਤੌਰ ਤੇ ਆਪਣੇ ਫੌਜੀਆਂ ਨੂੰ ਦੇ ਦਿੱਤਾ, ਜੋ ਫੌਜ ਉਹਨਾਂ ਦੀ ਗੁਲਾਮ ਸੀ, ਉਹਨਾਂ ਲਈ ਨੌਕਰੀ ਕਰਦੀ ਸੀ। ਇੱਥੋਂ ਇਹ ਚੀਜ਼ ਦੀ ਸ਼ੁਰੂਆਤ ਹੁੰਦੀ ਆ। ਇਸ ਤੋਂ ਬਾਅਦ ਫਿਰ ਇਹ ਰੈਜੀਮੈਂਟ ਦੀ ਫੌਜ ਨੂੰ, ਯਾਨੀ ਕਿ ਸਿੱਖਾਂ ਨੂੰ ਵਰਲਡ ਵਾਰ ਵਾਸਤੇ ਦੂਜੇ ਮੁਲਕਾਂ 'ਚ ਵੀ ਭੇਜਿਆ ਗਿਆ। ਹੁਣ ਅੰਗਰੇਜ਼ਾਂ ਵੱਲੋਂ ਇਹ ਚਿੰਨ੍ਹ ਸਿਰਫ ਸਿੱਖਾਂ ਨੂੰ ਨਹੀਂ ਦਿੱਤੇ ਗਏ ਸੀ, ਬਾਕੀ ਧਰਮਾਂ ਵਾਸਤੇ ਵੀ ਬਣਾਏ ਗਏ ਸੀ। ਹੁਣ ਇਹ ਤੁਸੀਂ ਦੇਖ ਰਹੇ ਹੋ 45 ਰੈਟਰੀ ਸਿੱਖ ਦਾ ਚਿੰਨ੍ਹ, ਇਹਦੇ ਨਾਲ ਤੁਸੀਂ ਦੇਖ ਰਹੇ ਹੋ ਮੁਹੰਮਦਨ ਕੰਪਨੀ, ਮੁਸਲਿਮ ਲੋਕਾਂ ਨੂੰ ਵੀ ਭਰਤੀ ਕੀਤਾ ਗਿਆ ਸੀ, ਉਹਨਾਂ ਨੂੰ ਵੀ ਇੱਕ ਚੱਕਰ ਦੇ ਉੱਪਰ ਚੰਦ ਲਗਾਇਆ ਹੋਇਆ ਹੈ। ਹੁਣ ਚੰਦ ਇਸਲਾਮ ਦੀ ਨਿਸ਼ਾਨੀ ਹੈ ਤੇ ਅੱਗੇ ਡੋਗਰਾ ਕੰਪਨੀ, ਚੱਕਰ ਦੇ ਨਾਲ ਇੱਕ ਤ੍ਰਿਸ਼ੂਲ ਲਗਾਇਆ ਹੋਇਆ ਹੈ। ਹੁਣ ਇਸ ਤੋਂ ਇੱਕ ਸਟੈਪ ਅੱਗੇ ਕਿਵੇਂ ਵਧਿਆ ਗਿਆ? ਨਾਭਾ ਰਿਆਸਤ ਦੀ ਇੱਕ ਇਨਫੈਂਟਰੀ ਸੀ, ਨਾਭਾ ਅਕਾਲ ਇਨਫੈਂਟਰੀ ਉਹਦਾ ਨਾਮ ਸੀ। 1922 ਤੋਂ ਲੈ ਕੇ 1947 ਤੱਕ ਅੰਗਰੇਜ਼ਾਂ ਦੇ ਅਧੀਨ ਇਹ ਰਹੀ ਆ।
ਅੰਗਰੇਜ਼ਾਂ ਨੇ ਇਹਦਾ ਇੱਕ ਲੋਗੋ ਡਿਜ਼ਾਈਨ ਕੀਤਾ। ਉਹ ਲੋਗੋ ਤੇ ਦੇਖੋ ਕੀ ਲੱਗਿਆ ਹੋਇਆ ਹੈ। ਇੱਕ ਚੱਕਰ ਹੈ, ਚੱਕਰ ਦੇ ਵਿੱਚ ਖੰਡਾ ਹੈ ਤੇ ਬਾਹਰ ਕਿਰਪਾਨਾਂ ਤੇ ਥੱਲੇ ਉਸ ਫੌਜ ਦਾ ਨਾਮ ਹੈ ਉਹ ਲਿਖਿਆ ਹੋਇਆ ਹੈ। ਪਹਿਲਾਂ ਸਿਰਫ ਚੱਕਰ ਤੇ ਇੱਕ ਖੰਡਾ ਸੀ, ਹੁਣ ਨਾਲ ਕਿਰਪਾਨਾਂ ਜੋੜ ਦਿੱਤੀਆਂ ਗਈਆਂ। ਅੱਜ ਦਾ ਖੰਡਾ ਤੁਸੀਂ ਦੇਖ ਲਓ, ਉਹਦੇ ਨਾਲ ਮਿਲਦਾ ਜੁਲਦਾ ਹੈ ਬਿਲਕੁਲ ਇਹ। ਥੱਲੇ ਇਹਨਾਂ ਨੇ ਆਪਣਾ ਜੋ ਇਨਫੈਂਟਰੀ ਆ ਉਹਦਾ ਨਾਮ ਲਿਖਿਆ ਹੋਇਆ ਹੈ। ਹੁਣ ਇੱਥੋਂ ਸਾਫ਼ ਪਤਾ ਲੱਗ ਰਿਹਾ ਹੈ ਕਿ ਇਹ ਸਿੱਖਾਂ ਦਾ ਚਿੰਨ੍ਹ ਨਹੀਂ ਹੈ, ਇਹ ਇੱਕ ਫੌਜ ਦਾ ਲੋਗੋ ਹੈ। ਹੁਣ ਅੱਗੇ ਦੇਖਦੇ ਹਾਂ ਕਿ ਇਹਦਾ ਅਸਰ ਕਿਵੇਂ ਹੁੰਦਾ ਹੈ, ਕਿਉਂਕਿ ਨਾਭਾ ਅਕਾਲ ਇਨਫੈਂਟਰੀ ਆ ਜਿਹੜੀ, ਫੌਜੀ ਤਾਂ ਇਹਦੇ ਪੰਜਾਬ 'ਚ ਹੀ ਰਹਿੰਦੇ ਸੀਗੇ ਨਾ, ਫਿਰ ਹੌਲੀ ਹੌਲੀ ਪੰਜਾਬ ਦੇ ਲੋਕਾਂ ਤੇ ਵੀ ਕਿਵੇਂ ਇਹਨਾਂ ਦਾ ਅਸਰ ਹੋਇਆ। ਹੁਣ ਨਿਹੰਗ ਸਿੰਘ ਦਮਾਲੇ ਸਜਾਉਂਦੇ ਨੇ ਪੁਰਾਤਨ ਸਮਿਆਂ ਤੋਂ ਹੀ। ਦਮਾਲਿਆਂ ਤੇ ਉਹਨਾਂ ਨੇ ਸ਼ਸਤਰ ਲਗਾਏ ਹੁੰਦੇ ਨੇ, ਚੱਕਰ ਲਗਾਏ ਹੁੰਦੇ ਨੇ। ਇਹੀ ਫਿਰ ਦੇਖੋ ਦੇਖੀ ਆਪਣੇ ਦਮਾਲੇ ਦੇ ਉੱਤੇ ਇਹ ਚਿੰਨ੍ਹ ਸਜਾਇਆ ਹੋਇਆ ਹੈ ਸਾਡੇ ਕਿਸੇ ਪੁਰਾਤਨ ਨਿਹੰਗ ਸਿੰਘ ਨੇ। ਹੁਣ ਇੱਥੋਂ ਫਿਰ ਅਸਰ ਹੌਲੀ ਹੌਲੀ ਇਹ ਸਾਡੇ ਆਮ ਲੋਕਾਂ ਤੇ ਤੇ ਗੁਰੂ ਘਰ ਤੱਕ ਇਹ ਚਿੰਨ੍ਹ ਪਹੁੰਚਣੇ ਸ਼ੁਰੂ ਹੋ ਗਏ। ਹੁਣ ਇੱਥੇ ਤੱਕ ਤਾਂ ਅੰਗਰੇਜ਼ ਆਪਦੀਆਂ ਰੈਜੀਮੈਂਟਾਂ ਵਾਸਤੇ ਡਿਜ਼ਾਈਨ ਕਰ ਰਹੇ ਸੀਗੇ ਇਹ ਲੋਗੋ। ਇੱਥੇ ਫਿਰ ਹੁਣ ਸਾਡੀਆਂ ਆਪਣੀਆਂ ਰਿਆਸਤਾਂ ਨੇ ਆਪਦੇ ਰਾਜੇ ਮਹਾਰਾਜਿਆਂ ਵਾਸਤੇ, ਆਪਦੇ ਪਰਿਵਾਰਾਂ ਵਾਸਤੇ ਇੱਕ ਲੋਗੋ ਡਿਜ਼ਾਈਨ ਕਰਵਾਇਆ ਅੰਗਰੇਜ਼ਾਂ ਤੋਂ। ਫੂਲ ਰਿਆਸਤ, ਜਿਹਦੇ ਅੰਡਰ ਨਾਭਾ, ਜੀਂਦ ਤੇ ਪਟਿਆਲਾ ਰਿਆਸਤ ਆਉਂਦੀ ਆ, ਫੂਲ ਰਿਆਸਤ ਨੇ ਇੱਕ ਬੈਜ ਬਣਾਇਆ ਜਿਹਨੂੰ ਨਿਸ਼ਾਨੇ ਫੂਲ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਫੂਲ ਰਿਆਸਤ ਨੇ ਅੰਗਰੇਜ਼ਾਂ ਤੋਂ ਆਪਦੇ ਵਾਸਤੇ ਇੱਕ ਲੋਗੋ ਤਿਆਰ ਕਰਵਾਇਆ, ਇੱਕ ਬੈਜ ਤਿਆਰ ਕਰਵਾਇਆ। ਬੈਜ ਹੁੰਦਾ ਹੈ ਜਿਹੜਾ ਜਾਂ ਤਾਂ ਦਸਤਾਰ 'ਚ ਲਾਇਆ ਜਾਂਦਾ ਹੈ ਜਾਂ ਫਿਰ ਆਪਦੀ ਡਰੈਸ ਤੇ ਲਾਇਆ ਜਾਂਦਾ ਹੈ। ਉਹ ਬੈਜ ਡਿਜ਼ਾਈਨ ਕੀਤਾ ਸਪ੍ਰਿੰਗਸ ਐਂਡ ਸੰਸ ਨੇ ਤੇ ਮੈਨੂਫੈਕਚਰ ਯਾਨੀ ਕਿ ਬਣਾਇਆ ਗੈਰਡ ਐਂਡ ਕੰਪਨੀ ਲੰਡਨ। ਹੁਣ ਦੇਖੋ ਅੰਗਰੇਜ਼ਾਂ ਨੇ ਕਿਵੇਂ ਦਾ ਇਹ ਲੋਗੋ ਡਿਜ਼ਾਈਨ ਕੀਤਾ। ਇੱਕ ਚੱਕਰ ਬਣਾਇਆ ਹੋਇਆ ਹੈ, ਵਿੱਚ ਖੰਡਾ ਲਗਾਇਆ ਹੋਇਆ ਹੈ ਤੇ ਦੋ ਕਿਰਪਾਨਾਂ ਨੇ ਜੋ ਸਿੱਖਾਂ ਦੇ ਸ਼ਸਤਰਾਂ ਵਜੋਂ ਜਾਣੇ ਜਾਂਦੇ ਨੇ ਤੇ ਅੱਜ ਵੀ ਜੋ ਖੰਡੇ ਦਾ ਚਿੰਨ੍ਹ ਹੈ ਉਹਦੇ 'ਚ ਸਾਨੂੰ ਇਹ ਮਿਲ ਜਾਂਦੇ ਨੇ ਤਿੰਨੋਂ ਸ਼ਸਤਰ। ਖੰਡੇ ਦੇ ਨਾਲ ਤ੍ਰਿਸ਼ੂਲ ਲਗਾਇਆ ਹੋਇਆ ਹੈ, ਤ੍ਰਿਸ਼ੂਲ ਹਿੰਦੂ ਕਮਿਊਨਿਟੀ ਨਾਲ ਸੰਬੰਧ ਰੱਖਦਾ ਹੈ ਸ਼ਸਤਰ, ਤੇ ਸੱਜੇ ਹੱਥ ਇੱਕ ਚੰਦ ਤੇ ਤਾਰਾ ਜੋ ਇਸਲਾਮ ਕਮਿਊਨਿਟੀ ਦੇ ਨਾਲ ਸੰਬੰਧ ਰੱਖਦੇ ਆ। ਇਹ ਸਾਰੇ ਚਿੰਨ੍ਹਾਂ ਤੋਂ ਉੱਪਰ ਤੁਸੀਂ ਇੱਕ ਤਾਜ ਦੇਖ ਰਹੇ ਹੋ। ਇਹ ਤਾਜ ਬ੍ਰਿਟਿਸ਼ ਰਾਜ ਨੂੰ ਰਿਪਰੈਜ਼ੈਂਟ ਕਰਦਾ ਹੈ। ਇਹ ਮੈਸੇਜ ਸੀ ਅੰਗਰੇਜ਼ਾਂ ਦਾ ਕਿ ਤੁਹਾਡਾ ਧਰਮ, ਤੁਹਾਡੇ ਧਰਮ ਦੇ ਚਿੰਨ੍ਹ, ਤੁਹਾਡਾ ਪੰਜਾਬ, ਤੁਹਾਡੀ ਮਿੱਟੀ, ਤੁਹਾਡੀਆਂ ਰਿਆਸਤਾਂ ਸਾਡੇ ਰਾਜ ਦੇ ਅੰਡਰ ਹੀ ਰਹਿਣਗੀਆਂ। ਇਹਦਾ ਅਸਰ ਸਾਨੂੰ ਪੰਜਾਬ ਤੋਂ ਬਾਹਰ ਵੀ ਦੇਖਣ ਨੂੰ ਮਿਲਦਾ ਹੈ। ਕੈਨੇਡਾ ਦੀ ਧਰਤੀ ਹੈ, ਵੈਨਕੂਵਰ ਇੱਕ ਲੈਟਰ ਹੈਡ ਹੈ, ਉੱਥੋਂ ਦੀ ਸੰਗਤ ਗੁਰਪੁਰਬ ਮਨਾ ਰਹੀ ਹੈ ਤੇ ਇਹ ਖੰਡੇ ਦੇ ਚਿੰਨ੍ਹ ਵਰਗਾ ਨਿਸ਼ਾਨ ਉਹਨਾਂ ਦੇ ਲੈਟਰ ਹੈਡ ਤੇ ਲੱਗਿਆ ਹੋਇਆ ਹੈ। ਹੁਣ ਕੌਣ ਨੇ ਇਹ ਲੋਕ ਜੋ ਇੱਕ ਬਗਾਨੇ ਮੁਲਕ 'ਚ ਗੁਰਪੁਰਬ ਮਨਾ ਰਹੇ ਨੇ? ਇਹ ਉਹ ਮਿਹਨਤੀ ਲੋਕ ਨੇ, ਇਹ ਉਹ ਕਿਰਤੀ ਲੋਕ ਨੇ ਜੋ ਆਪਣੀ ਮਿੱਟੀ ਤੋਂ ਦੂਰ ਆਏ ਹੋਏ ਨੇ, ਆਪਣੀ ਮਿੱਟੀ ਛੱਡ ਕੇ, ਆਪਣਾ ਪੰਜਾਬ ਛੱਡ ਕੇ ਆਪਣੀ ਸਰਜ਼ਮੀਨ ਛੱਡ ਕੇ ਬਗਾਨੇ ਮੁਲਕਾਂ 'ਚ ਮਿਹਨਤ ਕਰਨ ਵਾਸਤੇ ਗਏ ਹੋਏ ਸੀ। ਇਹਨਾਂ ਲੋਕਾਂ ਦੇ ਜਜ਼ਬੇ ਤੇ ਇਹਨਾਂ ਲੋਕਾਂ ਦੀ ਭਾਵਨਾ ਤੇ ਸਾਨੂੰ ਕੋਈ ਸ਼ੱਕ ਨਹੀਂ ਹੈ, ਇਹਨਾਂ ਤੇ ਅਸੀਂ ਸਵਾਲ ਨਹੀਂ ਉਠਾ ਰਹੇ, ਕਿਉਂਕਿ ਅੰਗਰੇਜ਼ਾਂ ਨੇ ਇਹ ਖੰਡੇ ਦਾ ਚਿੰਨ੍ਹ ਮਸ਼ਹੂਰ ਹੀ ਇੰਨਾ ਕਰਤਾ ਸੀਗਾ ਕਿ ਸਭ ਨੂੰ ਲੱਗਣ ਲੱਗਿਆ ਕਿ ਇਹ ਸਿੱਖਾਂ ਦਾ ਹੀ ਇੱਕ ਚਿੰਨ੍ਹ ਹੈ। 1911-12 ਦੇ ਨਜ਼ਦੀਕ ਕੈਨੇਡਾ ਦੀ ਧਰਤੀ ਤੇ ਪਹਿਲੇ ਗੁਰੂ ਘਰ ਬਣਾਏ। ਹੁਣ ਇਹ ਵਿਕਟੋਰੀਆ ਕੈਨੇਡਾ ਦਾ ਗੁਰੂ ਘਰ ਹੈ। ਇੱਥੇ ਪਹਿਲੀ ਵਾਰ ਸਾਨੂੰ ਕਿਸੇ ਝੰਡੇ ਦੇ ਉੱਪਰ ਉਹ ਖੰਡੇ ਦਾ ਚਿੰਨ੍ਹ ਦੇਖਣ ਨੂੰ ਮਿਲਿਆ। ਹੁਣ ਮੈਂ ਝੰਡਾ ਕਿਉਂ ਕਹਿ ਰਿਹਾ? ਕਿਉਂਕਿ ਨਿਸ਼ਾਨ ਸਾਹਿਬ ਇੱਥੇ ਕਲੀਅਰ ਨਹੀਂ ਹੋ ਰਿਹਾ, ਨਿਸ਼ਾਨ ਸਾਹਿਬ ਕਿ ਉਦੋਂ ਮੰਨਿਆ ਗਿਆ ਸੀ ਉਹ ਸਿੱਖਾਂ ਵੱਲੋਂ ਜਾਂ ਨਹੀਂ। ਹੋ ਸਕਦਾ ਉਹਨਾਂ ਦੀ ਆਪਣੀ ਸੁਸਾਇਟੀ ਦਾ ਹੀ ਲੋਗੋ ਬਣਾਇਆ ਹੋਵੇ ਉਹਨਾਂ ਨੇ। ਤਾਂ ਇੱਥੇ ਪਹਿਲੀ ਵਾਰ ਸਾਨੂੰ ਇੱਕ ਝੰਡੇ ਦੇ ਉੱਪਰ ਇੱਕ ਖੰਡੇ ਦਾ ਚਿੰਨ੍ਹ ਦੇਖਣ ਨੂੰ ਮਿਲਿਆ। ਉਸ ਤੋਂ ਬਾਅਦ ਇਹ ਕੈਨੇਡਾ ਦੀ ਫੋਟੋ ਆ 1918 ਦੀ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਸਰੂਪ ਲਿਜਾਏ ਜਾ ਰਹੇ ਨੇ, ਉਹਦੇ ਨਾਲ ਸੰਗਤ ਜਾ ਰਹੀ ਹੈ ਤੇ ਇੱਕ ਸਿੰਘ ਨੇ ਝੰਡਾ ਚੱਕਿਆ ਹੋਇਆ ਹੈ, ਨਿਸ਼ਾਨ ਚੱਕਿਆ ਹੋਇਆ ਹੈ, ਉਹਦੇ ਉੱਪਰ ਸਾਨੂੰ ਇਹ ਖੰਡੇ ਦਾ ਚਿੰਨ੍ਹ ਦੇਖਣ ਨੂੰ ਮਿਲਦਾ ਹੈ। ਇੱਥੇ ਹੁਣ ਇੱਕ ਚੀਜ਼ ਹੋਰ ਆਪਾਂ ਨੂੰ ਦੇਖਣ ਨੂੰ ਮਿਲਦੀ ਹੈ ਕਿ ਉਹਨਾਂ ਸਮਿਆਂ 'ਚ ਬਾਹਰਲੇ ਮੁਲਕਾਂ 'ਚ ਵੀ ਕੋਈ ਇੱਕ ਸ਼ੇਪ ਡਿਸਾਈਡ ਨਹੀਂ ਹੋਈ ਸੀ ਇਸ ਖੰਡੇ ਦੀ, ਅੱਡ ਅੱਡ ਸ਼ੇਪ ਸਾਨੂੰ ਦੇਖਣ ਨੂੰ ਮਿਲਦੀ ਆ। ਸਿੱਖਾਂ ਨੇ ਇਹ ਚਿੰਨ੍ਹ ਅਪਣਾਉਣਾ ਸ਼ੁਰੂ ਜ਼ਰੂਰ ਕਰ ਦਿੱਤਾ ਸੀਗਾ, ਪਰ ਇੱਕ ਪੱਕਾ ਧਾਰਮਿਕ ਚਿੰਨ੍ਹ ਹਜੇ ਵੀ ਨਹੀਂ ਬਣਿਆ ਸੀਗਾ ਇਹ ਸਿੱਖਾਂ ਦਾ। ਕਿਉਂਕਿ ਇੱਕ ਚੀਜ਼ ਸਮਝੋਗੇ, ਗੁਰੂ ਸਾਹਿਬਾਨਾਂ ਦੇ ਬਖਸ਼ੇ ਹੋਏ ਜਿਹੜੇ ਚਿੰਨ੍ਹ ਨੇ, ਸਾਡੇ ਪੁਰਾਤਨ ਚਿੰਨ੍ਹ ਨੇ, ਸਾਡੀ ਐਡੀ ਔਕਾਤ ਨਹੀਂ ਹੈਗੀ ਕਿ ਅਸੀਂ ਆਪਦੇ ਹਿਸਾਬ ਨਾਲ ਉਹਨਾਂ ਨੂੰ ਬਦਲ ਦਈਏ। ਪਰ ਇੱਥੇ ਇਹ ਖੰਡੇ ਦੇ ਤੁਹਾਨੂੰ ਕਈ ਡਿਜ਼ਾਈਨ ਦੇਖਣ ਨੂੰ ਮਿਲਣਗੇ। ਕਿ ਪੰਜਾਬ 'ਚ ਵੀ ਗੁਰੂ ਘਰਾਂ 'ਚ ਲੱਗੇ ਨਿਸ਼ਾਨ ਸਾਹਿਬ ਦੇ ਉੱਪਰ ਇਹ ਖੰਡੇ ਦਾ ਚਿੰਨ੍ਹ ਆ ਚੁੱਕਿਆ ਸੀ, ਇਹ ਦੇਖਦੇ ਹਾਂ ਆਪਾਂ। ਹੁਣ ਇਹ ਉਸੇ ਵੇਲੇ ਦੀ ਹੀ ਇੱਕ ਫੋਟੋ ਆ, 1908 ਦੀ ਇਹ ਦਰਬਾਰ ਸਾਹਿਬ ਦੀ ਫੋਟੋ ਆ। ਹੁਣ ਦਰਬਾਰ ਸਾਹਿਬ ਦਰਸ਼ਨੀ ਡਿਉਢੀ ਦੇ ਅੱਗੇ ਤੇ ਅਕਾਲ ਤਖਤ ਸਾਹਿਬ ਦੇ ਨਾਲ ਦੋ ਨਿਸ਼ਾਨ ਸਾਹਿਬ ਨੇ, ਜਿਨ੍ਹਾਂ ਨੂੰ ਅਸੀਂ ਮੀਰੀ ਪੀਰੀ ਦੇ ਨਿਸ਼ਾਨ ਸਾਹਿਬ ਕਹਿੰਦੇ ਆ। ਹੁਣ ਤੁਸੀਂ ਦੇਖ ਸਕਦੇ ਹੋ ਕਿ ਇਹ ਨਿਸ਼ਾਨ ਸਾਹਿਬ ਦੇ ਉੱਪਰ ਖੰਡੇ ਦਾ ਕੋਈ ਨਾਮੋ ਨਿਸ਼ਾਨ ਨਹੀਂ ਹੈ, ਖੰਡਾ ਦੇਖਣ ਨੂੰ ਨਹੀਂ ਮਿਲ ਰਿਹਾ। ਸਾਡੇ ਪੁਰਾਤਨ ਨਿਸ਼ਾਨ ਸਾਹਿਬ ਵਾਲੇ ਚਿੰਨ੍ਹ ਸਾਨੂੰ ਦੇਖਣ ਨੂੰ ਮਿਲ ਰਹੇ ਨੇ, ਕਟਾਰ ਹੈ, ਢਾਲ ਹੈ ਤੇ ਕਿਰਪਾਨ ਹੈ। ਇੱਕ ਇੱਥੇ ਹੋਰ ਚੀਜ਼ ਨੋਟ ਕਰਨ ਵਾਲੀ ਆ, ਫੋਟੋ ਚਾਹੇ ਇਹ ਬਲੈਕ ਐਂਡ ਵਾਈਟ ਆ, ਪਰ ਇੱਕ ਨਿਸ਼ਾਨ ਸਾਹਿਬ ਤੁਹਾਨੂੰ ਗੂੜ੍ਹਾ ਦੇਖਣ ਨੂੰ ਮਿਲ ਰਿਹਾ ਹੋਏਗਾ, ਇੱਕ ਤੁਹਾਨੂੰ ਫਿੱਕਾ ਦੇਖਣ ਨੂੰ ਮਿਲ ਰਿਹਾ ਹੋਏਗਾ। ਐਂ ਲੱਗ ਰਿਹਾ ਹੈ ਜਿਵੇਂ ਇੱਕ ਨੀਲਾ ਨਿਸ਼ਾਨ ਸਾਹਿਬ ਹੋਵੇ ਤੇ ਦੂਜਾ ਬਸੰਤੀ ਹੋਵੇ। ਯਾਨੀ ਕਿ ਸਿੱਖਾਂ ਨੇ ਉਦੋਂ ਪੁਰਾਤਨ ਨਿਸ਼ਾਨ ਸਾਹਿਬ ਦਾ ਰੰਗ ਵੀ ਅਪਣਾਇਆ ਹੋਇਆ ਸੀ ਤੇ ਉਦੋਂ ਚਿੰਨ੍ਹ ਵੀ ਪੁਰਾਤਨ ਉਹੀ ਰੱਖੇ ਹੋਏ ਸੀ। ਹੁਣ ਨੀਲਾ ਨਿਸ਼ਾਨ ਸਾਹਿਬ ਜਦੋਂ ਆਪਾਂ ਗੱਲ ਕਰਦੇ ਹਾਂ ਤਾਂ ਇਹ ਕਹਿ ਦਿੱਤਾ ਜਾਂਦਾ ਕਿ ਨਿਹੰਗ ਸਿੰਘਾਂ ਦਾ ਨਿਸ਼ਾਨ ਸਾਹਿਬ ਹੈ ਨੀਲਾ।
ਇਤਿਹਾਸ ਪੜ੍ਹ ਕੇ ਦੇਖੋ, ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੀ ਦਸਤਾਰ ਦੇ ਥੱਲੋਂ ਕੇਸਗੀ ਤੋਂ ਕੱਪੜਾ ਲੈ ਕੇ ਉਹ ਫਰਰਾ ਦਿੱਤਾ ਸੀਗਾ ਸਿੱਖਾਂ ਨੂੰ। ਪਹਿਲਾ ਫਰਰਾ ਦਿੱਤਾ ਗਿਆ ਸੀਗਾ ਭਾਈ ਆਲਮ ਸਿੰਘ ਜੀ ਨੂੰ। ਭਾਈ ਉਦੇ ਸਿੰਘ ਜੀ ਵੀ ਉੱਥੇ ਸੀਗੇ, ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਜੀ ਦਾ ਬਖਸ਼ਿਆ ਉਹ ਨੀਲਾ ਫਰਰਾ ਆਪਣੀ ਦਸਤਾਰ 'ਚ ਸਜਾਇਆ। ਸਾਹਿਬਜ਼ਾਦਾ ਫਤਿਹ ਸਿੰਘ ਜੀ ਨੇ ਵੀ ਉਹ ਫਰਰਾ ਆਪਣੀ ਦਸਤਾਰ 'ਚ ਸਜਾਇਆ ਸੀ। ਕੀ ਅਸੀਂ ਸਾਹਿਬਜ਼ਾਦਾ ਫਤਿਹ ਸਿੰਘ ਜੀ ਨੂੰ ਨਿਹੰਗ ਸਿੰਘ ਕਹਿੰਦੇ ਆ? ਉਹਨਾਂ ਦੀਆਂ ਸ਼ਹਾਦਤਾਂ ਨੂੰ ਯਾਦ ਕਰਨ ਵੇਲੇ ਕੀ ਅਸੀਂ ਕਹਿੰਦੇ ਆ ਕਿ ਉਹ ਸਿਰਫ ਨਿਹੰਗ ਸਿੰਘ ਸੀਗੇ? ਉਹ ਬਹਾਦਰ ਯੋਧੇ ਭਾਈ ਉਦੇ ਸਿੰਘ ਵਰਗੇ ਜਿਹੜੇ ਕੇਸਰੀ ਚੰਦ ਦਾ ਸਿਰ ਵੱਢ ਕੇ ਲਿਆਏ ਸੀ, ਕੀ ਅਸੀਂ ਉਹਨਾਂ ਨੂੰ ਸਿਰਫ ਨਿਹੰਗ ਸਿੰਘ ਕਹਿੰਦੇ ਆ? ਭਾਈ ਬਚਿੱਤਰ ਸਿੰਘ ਜੀ ਹੋਣੀ, ਉਹਨਾਂ ਨੇ ਵੀ ਆਪਣੀਆਂ ਦਸਤਾਰਾਂ 'ਚ ਫਰਰੇ ਸਜਾਏ ਹੁੰਦੇ ਸੀ। ਭਾਈ ਬਚਿੱਤਰ ਸਿੰਘ ਜੀ ਜੋ ਨਾਗਣੀ ਨਾਲ ਹਾਥੀ ਦਾ ਸਿਰ ਪਾੜ ਦਿੰਦੇ ਸੀ। ਕੀ ਅਸੀਂ ਉਹ ਮਹਾਨ ਸਿੱਖਾਂ ਨੂੰ ਜਦੋਂ ਯਾਦ ਕਰਦੇ ਹਾਂ, ਉਹਨਾਂ ਨੂੰ ਸਿੱਖ ਕਹਿ ਕੇ ਯਾਦ ਕਰਦੇ ਹਾਂ ਜਾਂ ਇਹ ਕਹਿ ਕੇ ਯਾਦ ਕਰਦੇ ਹਾਂ ਕਿ ਉਹ ਨਿਹੰਗ ਸਿੰਘ ਸੀਗੇ? ਖਾਲਸਾ ਪੰਥ ਨੂੰ ਸਾਨੂੰ ਦੋ ਟੁਕੜਿਆਂ 'ਚ ਨਹੀਂ ਵੰਡਣਾ ਚਾਹੀਦਾ। ਹੁਣ ਇਹ ਰੰਗਾਂ ਤੇ ਆਪਾਂ ਡਿਟੇਲ 'ਚ ਬਾਅਦ 'ਚੋਂ ਆਉਣੇ ਆ, ਹੁਣ ਆਪਾਂ ਗੱਲ ਕਰ ਰਹੇ ਹਾਂ ਚਿੰਨ੍ਹਾਂ ਦੀ। ਤਾਂ ਪੰਜਾਬ ਦੀ ਧਰਤੀ ਤੇ ਉਹ ਵੇਲੇ 'ਚ ਖੰਡੇ ਦਾ ਨਿਸ਼ਾਨ ਨਹੀਂ ਮਿਲਦਾ ਸੀਗਾ ਨਿਸ਼ਾਨ ਸਾਹਿਬ ਦੇ ਉੱਪਰ, ਪਰ ਸਾਨੂੰ ਬੜੀ ਆਸਾਨੀ ਨਾਲ ਬੇਵਕੂਫ ਬਣਾ ਦਿੱਤਾ ਜਾਂਦਾ ਹੈ। ਆਪਣਾ ਇਤਿਹਾਸ ਅਸੀਂ ਚੱਕ ਕੇ ਦੇਖੀਏ, ਅਸੀਂ ਕਿਸੇ ਦੇ ਵੀ ਮਗਰ ਲੱਗ ਜਾਂਦੇ ਹਾਂ। ਸਾਡੇ ਗੁਰੂ ਸਾਹਿਬਾਨਾਂ ਨੇ ਸਾਨੂੰ ਜਿਹੜੇ ਚਿੰਨ੍ਹ ਦਿੱਤੇ, ਅਸੀਂ ਉਹ ਚਿੰਨ੍ਹ ਹੀ ਵਿਸਾਰ ਦਿੱਤੇ। ਸਾਡੇ ਦੁਸ਼ਮਣ ਜਿਨ੍ਹਾਂ ਨੇ ਸਾਡੀਆਂ ਜੜ੍ਹਾਂ ਵੱਢੀਆਂ, ਉਹਨਾਂ ਦੇ ਡਿਜ਼ਾਈਨ ਕੀਤੇ ਹੋਏ ਲੋਗੋ ਅਸੀਂ ਅਪਣਾ ਲਏ ਨੇ। ਗੁਰੂ ਗੋਬਿੰਦ ਸਿੰਘ ਜੀ ਦਾ ਬਖਸ਼ਿਆ ਉਹ ਪੁਰਾਤਨ ਨਿਸ਼ਾਨ ਸਾਹਿਬ, ਜਿਹਦੀ ਸ਼ਾਨ ਨੂੰ ਬਹਾਲ ਰੱਖਣ ਲਈ ਗੁਰੂ ਗੋਬਿੰਦ ਸਿੰਘ ਜੀ ਦੇ ਸਿੰਘਾਂ ਨੇ ਸ਼ਹਾਦਤਾਂ ਦਿੱਤੀਆਂ, ਆਪਣਾ ਖੂਨ ਡੋਲ੍ਹਿਆ। ਅਸੀਂ ਬੇਗਾਨਿਆਂ ਦੇ ਮਗਰ ਲੱਗ ਕੇ ਉਹ ਨਿਸ਼ਾਨ ਸਾਹਿਬ ਹੀ ਵਿਸਾਰ ਦਿੱਤੇ। ਤਾਂ ਸੋਚਣ ਦੀ ਲੋੜ ਆ, ਹੁਣ ਸਾਡੇ ਕੋਲ ਵੇਲਾ ਹੈ, ਹੁਣ ਨਿਸ਼ਾਨ ਸਾਹਿਬ ਤੇ ਚਰਚਾ ਹੋ ਰਹੀ ਆ। ਪਹਿਲਾਂ 100-150 ਸਾਲ ਅਸੀਂ ਬੇਗਾਨਿਆਂ ਦੇ ਦਿੱਤੇ ਹੋਏ ਰੰਗ ਹੀ ਆਪਣੇ ਗੁਰੂ ਘਰਾਂ 'ਚ ਚਲਾਉਂਦੇ ਰਹੇ। ਹੁਣ ਸਾਡੇ ਕੋਲ ਮੌਕਾ ਹੈ ਗਲਤੀ ਸੁਧਾਰਨ ਦਾ, ਹੁਣ ਸਾਨੂੰ ਮੌਕਾ ਮਿਲਿਆ ਹੈ। ਹੁਣ ਨਿਸ਼ਾਨ ਸਾਹਿਬ ਦੇ ਰੰਗ ਬਦਲੇ ਜਾ ਰਹੇ ਨੇ, ਤਾਂ ਅਸੀਂ ਗੁਰੂ ਸਾਹਿਬਾਨਾਂ ਦੇ ਦਿੱਤੇ ਹੋਏ ਉਹ ਚਿੰਨ੍ਹ ਵੀ ਅਪਣਾ ਲਈਏ। ਨਹੀਂ ਤਾਂ ਹੋ ਸਕਦਾ ਆਉਣ ਵਾਲੇ 150 ਸਾਲਾਂ 'ਚ, ਅਗਲੇ 200 ਸਾਲਾਂ 'ਚ ਕੋਈ ਹੋਰ ਨਵਾਂ ਚਿੰਨ੍ਹ ਸਾਡਾ ਵਿਰੋਧੀ ਲਿਆ ਕੇ ਸਾਨੂੰ ਦੇ ਦੇ ਤੇ ਅਸੀਂ ਉਹ ਵੀ ਅਪਣਾ ਲਾਂਗੇ, ਤੇ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਇਹੀ ਸਾਬਿਤ ਕਰਨ 'ਚ ਲੱਗੀਆਂ ਰਹਿਣਗੀਆਂ ਕਿ ਇਹ ਜਿਹੜੇ ਤਿੰਨ ਚਿੰਨ੍ਹ ਸੀਗੇ, ਕਿਰਪਾਨ, ਢਾਲ ਤੇ ਕਟਾਰ, ਇਹ ਕਦੇ ਹੁੰਦੇ ਵੀ ਸੀ ਗੁਰੂ ਸਾਹਿਬਾਨਾਂ ਦੇ ਨਿਸ਼ਾਨ ਸਾਹਿਬ ਤੇ ਜਾਂ ਨਹੀਂ। ਤਾਂ ਆਪਾਂ ਨੂੰ ਇਹ ਫੈਸਲਾ ਲੈਣਾ ਪਊਗਾ। ਫੈਸਲਾ ਤੁਹਾਡਾ ਹੈ ਕਿ ਤੁਸੀਂ ਬੇਗਾਨਿਆਂ ਦੇ ਦਿੱਤੇ ਹੋਏ ਇੱਕ ਲੋਗੋ ਨੂੰ ਗੁਰੂ ਸਾਹਿਬਾਨਾਂ ਦੇ ਨਿਸ਼ਾਨ ਸਾਹਿਬ ਤੇ ਲਗਾਉਣਾ ਹੈ ਜਾਂ ਗੁਰੂ ਸਾਹਿਬਾਨਾਂ ਦੇ ਬਖਸ਼ੇ ਹੋਏ ਉਹ ਪੁਰਾਤਨ ਚਿੰਨ੍ਹ ਨਿਸ਼ਾਨ ਸਾਹਿਬ ਤੇ ਲਗਾਉਣੇ ਨੇ। ਅਸੀਂ ਗੁਰੂ ਦਾ ਨਿਸ਼ਾਨ ਕਹਿੰਦੇ ਆ, ਤਾਂ ਉਹਦੇ ਉੱਪਰ ਗੁਰੂ ਦੀਆਂ ਦਿੱਤੀਆਂ ਹੋਈਆਂ ਨਿਸ਼ਾਨੀਆਂ ਹੀ ਸੋਭਦੀਆਂ ਨੇ। ਇਹ ਇੱਕ ਫੋਟੋ ਗੁਰਦੁਆਰਾ ਤਰਨਤਾਰਨ ਸਾਹਿਬ ਦੀ ਆ ਤੇ ਇੱਥੇ ਵੀ ਤੁਸੀਂ ਦੇਖ ਸਕਦੇ ਹੋ ਕਿ ਉਹੀ ਪੁਰਾਤਨ ਚਿੰਨ੍ਹ ਨਿਸ਼ਾਨ ਸਾਹਿਬ 'ਚ ਲੱਗੇ ਹੋਏ ਨੇ। ਖੰਡਾ ਸਾਨੂੰ ਇੱਥੇ ਵੀ ਦੇਖਣ ਨੂੰ ਨਹੀਂ ਮਿਲਦਾ। ਤਾਂ ਫਿਰ ਖੰਡੇ ਦਾ ਉਹ ਚਿੰਨ੍ਹ ਪੰਜਾਬ ਦੇ ਗੁਰੂ ਘਰਾਂ 'ਚ ਲੱਗੇ ਨਿਸ਼ਾਨ ਸਾਹਿਬ ਤੇ ਕਿਵੇਂ ਆਉਣਾ ਸ਼ੁਰੂ ਹੋਇਆ, ਇਹਦੇ ਬਾਰੇ ਆਪਾਂ ਗੱਲ ਕਰਦੇ ਹਾਂ। ਜੈਤੋ ਦੇ ਮੋਰਚੇ ਦੀ ਇਹ ਫੋਟੋ ਆ। 1924 'ਚ ਜੈਤੋ ਦਾ ਮੋਰਚਾ ਇੱਕ ਬਗਾਵਤ ਸੀ ਅੰਗਰੇਜ਼ ਸਰਕਾਰ ਦੇ ਖਿਲਾਫ, ਅੰਗਰੇਜ਼ਾਂ ਦੇ ਵਿਰੁੱਧ ਇੱਕ ਲੜਾਈ ਸੀਗੀ ਸਾਡੇ ਉਹ ਯੋਧੇ, ਸਾਡੇ ਉਹ ਮਹਾਨ ਸਿੱਖਾਂ ਦੇ ਦੁਆਰਾ। ਹੁਣ ਇਹ ਦੇਖੋ ਕਿ ਜੈਤੋ ਦੇ ਮੋਰਚੇ 'ਚ ਇੱਕ ਸ਼ਹੀਦੀ ਜਥਾ ਜਾ ਰਿਹਾ ਹੈ। ਤਾਂ ਇੱਥੇ ਦੇਖੋ ਤੁਸੀਂ ਨੀਲੇ ਨਿਸ਼ਾਨ ਸਾਹਿਬ ਨੇ ਤੇ ਉਹਨਾਂ ਦੇ ਉੱਪਰ ਪੁਰਾਤਨ ਚਿੰਨ੍ਹ ਸਾਨੂੰ ਦੇਖਣ ਨੂੰ ਮਿਲ ਰਹੇ ਨੇ। ਬੜੇ ਗੌਰ ਨਾਲ ਦੇਖਣ ਤੋਂ ਪਤਾ ਚੱਲਦਾ ਹੈ ਇਹ ਕਟਾਰ ਸਾਨੂੰ ਦਿਖ ਰਿਹਾ ਹੈ, ਖੰਡਾ ਇੱਥੇ ਨਹੀਂ ਦਿਖ ਰਿਹਾ। ਫਿਰ ਉਹ ਖੰਡੇ ਵਾਲੇ ਨਿਸ਼ਾਨ ਸਾਹਿਬ, ਖੰਡੇ ਵਾਲੇ ਉਹ ਝੰਡੇ ਕਿਵੇਂ ਪੰਜਾਬ ਦੀ ਧਰਤੀ ਤੇ ਆਏ? ਇਹੀ ਜੈਤੋ ਦੇ ਮੋਰਚੇ ਨੂੰ ਸਪੋਰਟ ਕਰਨ ਲਈ ਬਾਹਰਲੇ ਮੁਲਕਾਂ ਤੋਂ ਸਿੱਖ ਆਏ। ਹੁਣ ਇੱਥੇ ਅਸੀਂ ਫੇਰ ਦੁਬਾਰਾ ਇਹ ਕਹਿ ਰਹੇ ਹਾਂ, ਅਸੀਂ ਉਹ ਸਿੱਖਾਂ ਦੀ ਭਾਵਨਾ, ਉਹ ਸਿੱਖਾਂ ਦੇ ਜਜ਼ਬੇ ਦੀ ਕਦਰ ਕਰਦੇ ਹਾਂ। ਸਾਡੀ ਕੋਈ ਐਡੀ ਔਕਾਤ ਨਹੀਂ ਹੈ ਕਿ ਉਹਨਾਂ ਦੇ ਜਜ਼ਬੇ ਤੇ ਸਵਾਲ ਚੱਕੀਏ। ਗੱਲ ਇੱਥੇ ਸਿਰਫ ਇਹ ਉਹ ਖੰਡੇ ਦੇ ਚਿੰਨ੍ਹ ਦੀ ਹੋ ਰਹੀ ਆ। ਉਹ ਖੰਡੇ ਦਾ ਚਿੰਨ੍ਹ ਇੱਕ ਚਾਈਨਾ ਤੋਂ ਸਿੱਖ ਜਥਾ ਆਇਆ ਹੋਇਆ ਹੈ, ਚਾਈਨਾ ਦੇ ਸ਼ੰਘਾਈ ਤੋਂ ਇੱਕ ਸਿੱਖ ਜਥਾ ਆਇਆ ਹੋਇਆ ਹੈ ਜੈਤੋ ਦੇ ਮੋਰਚੇ ਦੀ ਸਪੋਰਟ ਕਰਨ ਲਈ। ਤਾਂ ਇਹ ਉਹ ਪਹਿਲਾ ਵੇਲਾ ਹੈ ਜਦੋਂ ਪੰਜਾਬ ਦੀ ਧਰਤੀ ਤੇ ਇਹ ਖੰਡੇ ਦੇ ਚਿੰਨ੍ਹ ਵਾਲੇ ਨਿਸ਼ਾਨ ਦੇਖਣ ਨੂੰ ਮਿਲੇ, ਉਹ ਵੀ ਪੰਜਾਬ ਦੇ ਲੋਕਾਂ ਵੱਲੋਂ ਨਹੀਂ, ਬਾਹਰੋਂ ਜਿਹੜੇ ਸਿੱਖ ਆਏ ਨੇ ਉਹਨਾਂ ਵੱਲੋਂ। ਹੁਣ ਜੇ ਆਪਾਂ ਚਾਈਨਾ 'ਚ ਜਿਹੜੇ ਸਿੱਖ ਰਹਿ ਰਹੇ ਸੀ ਉਹਨਾਂ ਦੀ ਜੇ ਆਪਾਂ ਗੱਲ ਕਰੀਏ ਤਾਂ ਬਹੁਤੇ ਸਿੱਖ ਪੰਜਾਬ ਤੋਂ ਬ੍ਰਿਟਿਸ਼ ਸਰਕਾਰ ਨੇ ਭੇਜੇ ਸੀਗੇ ਵਿਸ਼ਵ ਯੁੱਧ 'ਚ ਹਿੱਸਾ ਲੈਣ ਲਈ। ਜੰਗਾਂ ਖਤਮ ਹੋਣ ਤੋਂ ਬਾਅਦ ਜਿਹੜੇ ਸਿੱਖ ਸੀਗੇ ਨਾ, ਉਹ ਇੱਧਰ ਉੱਧਰ ਮੁਲਕਾਂ 'ਚ ਸ਼ਿਫਟ ਹੋ ਗਏ ਸੀਗੇ। ਸ਼ੰਘਾਈ ਵੀ ਬਹੁਤ ਸ਼ਿਫਟ ਹੋਏ ਸੀਗੇ, ਸ਼ੰਘਾਈ ਤੋਂ ਫਿਰ ਸਿੰਗਾਪੁਰ ਚਲੇ ਗਏ ਸੀ ਕਿਉਂਕਿ ਚਾਈਨਾ ਦੀ